ਅੱਛਾ, ਮੈਨੂੰ ਇਹ ਦੱਸੋ, ਕਿਰਤਪੁਰ ਸਾਹਿਬ ਤੇ ਕੀਰਤਪੁਰ ਸਾਹਿਬ 'ਚ ਫਰਕ ਕੀ ਹੈ?
ਮੈਂ ਸਮਝਿਆ ਨਹੀਂ।
ਆਪਣੀ ਇੱਕ ਵੀਡੀਓ ਤੇ ਕਮੈਂਟ ਆਇਆ ਇੱਕ ਭੈਣ ਜੀ ਦਾ, ਉਹਨਾਂ ਦਾ ਨਾਮ ਆ ਜੀ ਜਗਜੀਤ ਕੌਰ ਜੀ। ਉਹ ਲਿਖਦੇ ਨੇ ਜੀ, ਪੁੱਤਰ ਜੀ ਕਿਰਤਪੁਰ ਨਾ ਕਹੋ ਜੀ, ਕਿਰਤਪੁਰ ਸਾਹਿਬ ਕਹੋ ਜੀ।
<laughs> ਮੈਨੂੰ ਕਮੈਂਟ ਪੜ੍ਹਾਓਗੇ ਮਾੜਾ ਜਿਹਾ?
ਮੈਨੂੰ ਸਮਝ ਨਹੀਂ ਆਇਆ ਹੈਗਾ।
ਪਹਿਲੇ ਤਾਂ ਭੈਣ ਜੀ ਹੋਣਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕਮੈਂਟ ਕੀਤਾ ਸੀ। ਮੈਂ ਪੜ੍ਹ ਲਾਂ ਮਾੜਾ ਜਿਹਾ।
ਬਿਲਕੁਲ।
ਜਗਜੀਤ ਕੌਰ ਭੈਣ ਜੀ ਨੇ ਲਿਖਦੇ ਨੇ, ਪੁੱਤਰ ਜੀ ਕਿਰਤਪੁਰ ਨਾ ਕਹੋ, ਕੀਰਤਪੁਰ ਸਾਹਿਬ ਕਹੋ। ਅੱਛਾ, ਇਹ ਦੋ ਸ਼ਬਦ ਨੇ ਜੀ, ਕਿਰਤਪੁਰ ਤੇ ਕੀਰਤਪੁਰ।
ਕਿਰਤਪੁਰ ਤੇ
ਕੀਰਤਪੁਰ, ਇਹ ਦੋ ਸ਼ਬਦ ਨੇ। ਜੇ ਤੁਸੀਂ ਕੱਕੇ ਦੇ ਲਾਓਗੇ ਸਿਹਾਰੀ, ਕੱਕਾ ਸਿਹਾਰੀ ਰਾਰਾ ਤੱਤਾ, ਫਿਰ ਬਣੇਗਾ ਕਿਰਤਪੁਰ ਸਾਹਿਬ।
ਜੀ।
ਜੇ ਕੱਕੇ ਨੂੰ ਲਾਓਗੇ ਬਿਹਾਰੀ, ਕੱਕਾ ਬਿਹਾਰੀ ਰਾਰਾ ਤੱਤਾ, ਫਿਰ ਬਣੇਗਾ ਕੀਰਤਪੁਰ ਸਾਹਿਬ।
ਅੱਛਾ ਜੀ।
ਇਹ ਸਿਹਾਰੀ ਅਤੇ ਬਿਹਾਰੀ ਕਰਕੇ ਥੋੜ੍ਹਾ ਬੋਲੀ ਦਾ ਫਰਕ ਪੈ ਜਾਂਦਾ ਹੈ। ਕਿਰਤਪੁਰ ਸਾਹਿਬ, ਕਿਰਤ।
ਕਿਰਤ।
ਹਾਂ, ਤੇ ਕੀਰਤਪੁਰ ਸਾਹਿਬ। ਹੁਣ ਭੈਣ ਜੀ ਇਹ ਕਿਉਂ ਕਹਿਣਾ ਚਾਹੁੰਦੇ ਨੇ? ਕਿਉਂਕਿ ਜਿਹੜਾ ਅਸਲ ਨਾਮ ਹੈ ਨਾ, ਉਹ ਕਿਰਤਪੁਰ ਸਾਹਿਬ ਨਹੀਂ ਹੈ, ਕੀਰਤਪੁਰ ਸਾਹਿਬ ਹੈ।
ਕੀਰਤਪੁਰ ਸਾਹਿਬ।
ਹਾਂਜੀ, ਦੇਖੋ ਦੋ ਸ਼ਬਦ ਨੇ, ਕਿਰਤ ਅਤੇ ਕੀਰਤ।
ਹਾਂਜੀ। ਜੀ।
ਕਿਰਤ ਦਾ ਮਤਲਬ ਹੁੰਦਾ ਹੈ ਕੰਮ ਕਰਨਾ, ਮਜ਼ਦੂਰੀ ਕਰਨੀ, ਕਹਿੰਦੇ ਨੇ ਕਿਰਤ ਕਮਾਈ।
ਬਿਲਕੁਲ ਜੀ। ਬਿਲਕੁਲ, ਬਿਲਕੁਲ।
ਹੈ ਨਾ? ਤੋ ਕਿਰਤ ਦਾ ਮਤਲਬ ਹੁੰਦਾ ਹੈ ਕੰਮ ਕਾਜ ਕਰਨਾ, ਓਕੇ, ਮਿਹਨਤ ਕਰਨਾ, ਮਜ਼ਦੂਰੀ ਕਰਨਾ, ਕਿਰਤ, ਠੀਕ ਹੈ।
ਹਾਂਜੀ।
ਤੇ ਕੀਰਤ ਦਾ ਮਤਲਬ ਹੁੰਦਾ ਹੈ ਕਿਸੇ ਦੀ ਉਸਤਤ ਕਰਨਾ, ਕਿਸੇ ਦੀ ਵਡਿਆਈ ਕਰਨਾ। ਜਿਵੇਂ ਆਪਾਂ ਕਹਿੰਦੇ ਨਹੀਂ, ਜੇ ਆਪਾਂ ਕਿਸੇ ਦੀ ਬਹੁਤ ਜ਼ਿਆਦਾ ਵਡਿਆਈ ਕਰਦੇ ਹਾਂ, ਤਾਂ ਕਿਹਾ ਜਾਂਦਾ ਹੈ ਕਿ ਤੂੰ ਉਹਦੀ ਬੜੀ ਕੀਰਤ ਕਰਦਾ ਹੈ। ਠੀਕ ਹੈ, ਤਾਂ ਕੀਰਤ ਦਾ ਮਤਲਬ ਹੁੰਦਾ ਹੈ ਕਿਸੇ ਦੀ ਵਡਿਆਈ ਕਰਨਾ, ਉਸਤਤ ਕਰਨਾ।
ਠੀਕ ਹੈ ਜੀ।
ਤੇ ਕਿਰਤ ਦਾ ਮਤਲਬ ਹੁੰਦਾ ਹੈ ਮਿਹਨਤ ਕਰਨਾ, ਮਜ਼ਦੂਰੀ ਕਰਨਾ।
ਕੰਮ ਕਰਨਾ।
ਹਾਂ, ਹੁਣ ਜਿਵੇਂ ਨਾ ਇਹ ਨਾ ਬੋਲੀ ਦਾ ਕਈ ਵਾਰ ਫਰਕ ਪੈ ਜਾਂਦਾ ਹੈ ਤੇ ਕਈ ਵਾਰ ਆਪਾਂ ਫਲੋ ਫਲੋ ਵਿੱਚ ਬੋਲ ਜਾਂਦੇ ਹਾਂ, ਜਿਵੇਂ ਕੋਈ ਸਾਨੂੰ ਪੁੱਛ ਲੇ ਕਿ ਭਾਈ ਕਿੱਥੇ ਜਾਣਾ ਹੈ, ਆਪਾਂ ਕਹਿੰਦੇ ਵੀ ਕਿਰਤਪੁਰ ਸਾਹਿਬ ਜਾ ਰਹੇ ਹਾਂ।
ਬਿਲਕੁਲ।
ਬਟ ਇੱਥੇ ਜੇ ਦੇਖਿਆ ਜਾਏ ਤਾਂ ਸਾਡੀ ਬੋਲੀ ਗਲਤ ਹੈ। ਅਸੀਂ ਕਿਰਤਪੁਰ ਸਾਹਿਬ ਨਹੀਂ ਜਾ ਰਹੇ, ਆਪਾਂ ਕੀਰਤਪੁਰ ਸਾਹਿਬ ਜਾ ਰਹੇ ਹਾਂ। ਜਿਵੇਂ ਐਗਜ਼ਾਮਪਲ ਦੇ ਤੌਰ ਤੇ ਕਈ ਵਾਰ ਕੀ ਹੁੰਦਾ, ਕਈ ਜਗ੍ਹਾ ਤਾਂ ਭਾਸ਼ਾ ਦਾ ਫਰਕ ਹੁੰਦਾ ਹੈ, ਮਤਲਬ ਬੋਲੀ ਵੱਖਰੀ ਵੱਖਰੀ ਹੁੰਦੀ ਹੈ। ਜਿਵੇਂ ਆਪਾਂ ਕਹਿੰਦੇ ਹਾਂ ਕਈ ਵਾਰ ਕੋਈ ਕਹਿ ਦਿੰਦਾ ਹੈ ਕਿ ਕੀ ਕਰਦੇ ਸੀ, ਕੀ ਕਰਦੇ ਸੀ, ਹੈ ਨਾ?
ਹਾਂਜੀ।
ਤੇ ਕਈ ਜਗ੍ਹਾ ਇਹੋ ਬੋਲਿਆ, ਕੀ ਕਰਨ ਡਿਆ।
ਬਿਲਕੁਲ।
ਹੈ ਨਾ ਜੀ, ਕੀ ਕਰਨ ਡਿਆ।
ਕਈ ਵਾਰ ਜਿੱਥੇ ਏਰੀਆ ਥੋੜ੍ਹਾ ਜਿਹਾ ਚੇਂਜ ਹੁੰਦਾ, ਉੱਥੇ ਲੈਂਗੁਏਜ ਵੀ ਚੇਂਜ ਹੋ ਜਾਂਦੀ ਹੈ।
ਬਿਲਕੁਲ, ਜਿਵੇਂ ਕਿਤੇ ਕਿਹਾ ਜਾਂਦਾ ਵੀਰ ਜੀ, ਕਿਤੇ ਕਿਹਾ ਜਾਂਦਾ ਭਾਜੀ।
ਜੀ। ਬਿਲਕੁਲ ਜੀ।
ਜਿਹੜੇ ਦਿੱਲੀ ਸਾਈਡ ਹੈ ਨਾ, ਉੱਥੇ ਭਾਜੀ ਸ਼ਬਦ ਵਰਤਿਆ ਜਾਂਦਾ ਹੈ। ਭਾਜੀ ਕੀ ਕਰਦੇ ਹੋ, ਭਾਜੀ ਕਿੱਥੇ ਜਾਂਦੇ ਹੋ, ਤਾਂ ਭਾਜੀ ਸ਼ਬਦ ਵਰਤਿਆ ਜਾਂਦਾ ਹੈ। ਤੇ ਅੰਮ੍ਰਿਤਸਰ ਸਾਈਡ ਤੁਸੀਂ ਚਲੇ ਜਾਓ, ਉੱਥੇ ਕਹਿੰਦੇ ਆ ਭਾਊ।
ਭਾਊ।
ਹਾਂ, ਭਾਊ, ਠੀਕ ਹੈ। ਤਾਂ ਇਹ ਫਰਕ ਹੋ ਜਾਂਦਾ ਹੈ, ਸ਼ਬਦ ਇੱਕੋ ਹੀ, ਮਤਲਬ ਉਹਨਾਂ ਦਾ ਕਹਿਣਾ ਵੀਰ ਹੀ ਹੈ ਜਾਂ ਭਾਈ ਹੀ ਕਹਿ ਰਹੇ ਆ। ਦੇਖੋ, ਵੀਰ, ਭਾਈ, ਭਾਜੀ, ਭਾਊ ਤੇ ਭਈਆ, ਇਹ ਸਾਰੇ ਸ਼ਬਦ ਇੱਕ ਨੇ। ਭਈਆ ਸ਼ਬਦ ਹਿੰਦੀ ਦੇ ਵਿੱਚ ਆ ਜਾਂਦਾ ਹੈ।
ਜੀ।
ਆਪਾਂ ਅੱਜ ਕੱਲ੍ਹ ਵੈਸੇ ਇਹ ਟ੍ਰੈਂਡ ਚਲਾ ਲਿਆ ਕਿ ਭਈਆ ਅਗਰ ਕਿਸੇ ਨੂੰ ਕਹਿੰਦੇ ਆ, ਕਿਉਂ ਮੈਂ ਬਿਹਾਰੀ ਹਾਂ, ਮਾਫ ਕਰੋ, ਤਕਲੀਫ ਹੋਏਗੀ, ਭਈਆ ਸ਼ਬਦ ਦਾ ਮਤਲਬ ਹੀ ਵੀਰ ਜੀ ਹੀ ਹੈ। ਲੇਕਿਨ ਆਪਾਂ ਨੇ ਕੀ ਰੱਖਤਾ, ਭਈਏ ਦਾ ਮਤਲਬ ਹੋ ਗਿਆ ਜਿਹੜੇ ਸਾਡੇ ਕੰਮਕਾਜ ਕਰਦੇ ਨੇ ਜਾਂ ਬਾਹਰ ਤੋਂ ਪ੍ਰਵਾਸੀ ਵੀਰ ਸਾਡੇ ਆਉਂਦੇ ਨੇ, ਬਈ ਆਪਣਾ ਕੰਮਕਾਜ, ਆਪਣੀ ਮਿਹਨਤ ਮਜ਼ਦੂਰੀ ਕਰ ਰਹੇ, ਆਪਾਂ ਉਹਨਾਂ ਨੂੰ ਕਿਉਂ ਮਾੜਾ ਬੋਲੀਏ? ਖੈਰ, ਤੇ ਉਹਨਾਂ ਨੂੰ ਕਹਿੰਦੇ ਨੇ ਇਹ ਤਾਂ ਭਈਏ ਨੇ, ਇਹ ਤਾਂ ਭਈਏ ਨੇ। ਨਹੀਂ, ਉਹ ਵੀ ਸਾਡੇ ਵੀਰ ਹੀ ਨੇ। ਇਹ ਸਾਰੇ ਸ਼ਬਦਾਂ ਦਾ ਮਤਲਬ ਇੱਕੋ ਹੀ ਹੈ, ਬਸ ਬੋਲੀ ਦਾ ਫਰਕ ਹੁੰਦਾ ਤਾਂ ਅਸੀਂ ਬੋਲ ਵੱਖ-ਵੱਖ ਦਿੰਦੇ ਹਾਂ।
ਸੋ ਇੱਥੇ ਵੀ ਮਤਲਬ ਕਿ ਥੋੜਾ ਲੈਂਗੁਏਜ ਦਾ ਹੀ ਫਰਕ ਹੋਇਆ ਹੈਗਾ।
ਥੋੜਾ ਲੈਂਗੁਏਜ ਦਾ ਫਰਕ ਹੋਇਆ, ਉਹ ਥੋੜਾ ਜਲਦੀਬਾਜ਼ੀ 'ਚ ਬੋਲਣ ਕਰਕੇ ਫਰਕ ਪਿਆ। ਅਸਲ ਦੇ ਵਿੱਚ ਜਦ ਆਪਾਂ ਕਈ ਵਾਰ ਜਲਦੀ ਜਲਦੀ ਫਲੋ, ਬਾਈ ਕਿੱਥੇ ਜਾਣਾ ਹੈ? ਕਿਰਤਪੁਰ ਸਾਹਿਬ ਜਾ ਰਹੇ ਹਾਂ। ਉਹ ਬਾਈ ਕਿਰਤਪੁਰ ਸਾਹਿਬ ਨਹੀਂ ਜਾ ਰਹੇ, ਆਪਾਂ ਕੀਰਤਪੁਰ ਸਾਹਿਬ ਜਾ ਰਹੇ ਹਾਂ।
ਕੀਰਤ।
ਕੀਰਤ, ਕੱਕਾ ਕੱਕੇ ਨੂੰ ਬਿਹਾਰੀ, ਰਾਰਾ ਤੱਤਾ, ਕੀਰਤ। ਔਰ ਜੇ ਤੁਸੀਂ ਮਿਹਨਤ ਮਜ਼ਦੂਰੀ ਕਰ ਰਹੇ ਹੋ, ਕੋਈ ਕੰਮਕਾਜ ਕਰ ਰਹੇ ਹੋ, ਫਿਰ ਤੁਹਾਨੂੰ ਕਹੋਗੇ ਬਈ ਤੁਸੀਂ ਦਸਾਂ ਨੋਹਾਂ ਦੀ ਕਿਰਤ ਕਰਨਾ।
ਕਿਰਤ।
ਕਿਰਤ, ਹਨਾ?
ਕਿਰਤ, ਕੀਰਤ।
ਹਾਂ, ਕਿਰਤ ਤੇ ਕੀਰਤ। ਜਿਵੇਂ ਜਿਹੜੇ ਭੱਟ ਸਾਹਿਬਾਨ ਨੇ, ਉਹਨਾਂ ਵਿੱਚੋਂ ਇੱਕ ਹੈਗੇ ਭੱਟ ਕੀਰਤ ਜੀ।
ਅੱਛਾ ਜੀ।
ਭੱਟ ਕੀਰਤ ਜੀ, ਜੇ ਉਹਨਾਂ ਨੂੰ ਆਪਾਂ ਕਹੀਏ ਭੱਟ ਕੀਰਤ ਜੀ, ਗਲਤ ਹੋ ਗਿਆ ਸ਼ਬਦ। ਭੱਟ ਕਿਰਤ ਨਹੀਂ, ਭੱਟ ਕੀਰਤ ਜੀ ਨੇ ਉਹ।
ਮਤਲਬ ਕਿ ਜਦੋਂ ਆਪਾਂ ਖੁਦ ਬੋਲ ਕੇ ਦੇਖਦੇ ਹਾਂ, ਉਦੋਂ ਆਪਾਂ ਨੂੰ ਫਰਕ ਲੱਗਦਾ ਹੈਗਾ, ਬਟ ਆਪਾਂ ਇੱਕ ਦੂਜੇ ਦਾ ਜੇ ਸੁਣੀਏ, ਉਦੋਂ ਆਪਾਂ ਨੂੰ ਜ਼ਿਆਦਾ ਡਿਫਰੈਂਸ ਨਹੀਂ ਫੀਲ ਹੁੰਦਾ
ਬਿਲਕੁਲ। ਦੇਖੋ, ਮੈਂ ਬਾਰ-ਬਾਰ ਕਹਿ ਰਿਹਾ, ਕਈ ਵਾਰੀ ਨਾ ਇਲਾਕੇ ਕਰਕੇ, ਬੋਲੀ ਕਰਕੇ ਫਰਕ ਪੈ ਜਾਂਦਾ ਹੈ। ਔਰ ਜਦ ਅਸੀਂ ਫਲੋ ਫਲੋ 'ਚ ਜਲਦੀਬਾਜ਼ੀ 'ਚ ਬੋਲ ਦਿੰਦੇ ਹਾਂ, ਮੇਰੇ ਤੋਂ ਬਹੁਤ ਸਾਰੇ ਸ਼ਬਦ ਗਲਤ ਹੁੰਦੇ ਨੇ। ਮੈਨੂੰ ਬਾਅਦ 'ਚ ਕਮੈਂਟ ਆ ਕੇ ਵੀਰ ਦੱਸਦੇ ਨੇ ਕਿ ਵੀਰੇ ਤੁਸੀਂ ਇੱਥੇ ਆਹ ਸ਼ਬਦ ਗਲਤ ਬੋਲਦੇ ਹੋ, ਕਿਉਂਕਿ ਇਲਾਕੇ ਦਾ ਫਰਕ ਪੈ ਜਾਂਦਾ ਕਈ ਵਾਰੀ। ਕਿਉਂਕਿ ਮੈਂ ਦਿੱਲੀ ਸਾਈਡ ਸਟੱਡੀ ਕੀਤੀ ਹੈ, ਮੇਰੀ ਪੰਜਾਬੀ ਮੈਨੂੰ ਬਹੁਤ ਘੱਟ ਆਉਂਦੀ ਹੈ, ਆਪ ਜੀ ਨੂੰ ਪਤਾ ਹੀ ਹੈ, ਠੀਕ ਹੈ। ਤੇ ਜਿਨ੍ਹਾਂ ਬੰਦਿਆਂ ਨੂੰ ਪੰਜਾਬੀ ਘੱਟ ਆਉਂਦੀ ਹੈ, ਫਿਰ ਉਹ ਪੰਜਾਬੀ ਤੇ ਹਿੰਦੀ ਨੂੰ ਮਿਕਸ ਕਰ ਦਿੰਦੇ ਨੇ। ਮੇਰੀ ਜ਼ਿਆਦਾਤਰ ਜਿਹੜੀ ਵੀਡੀਓ ਹੁੰਦੀ ਹੈ, ਉਹਦੇ ਵਿੱਚ ਹਿੰਦੀ ਮਿਕਸ ਹੁੰਦੀ ਹੈ, ਤੇ ਉਹ ਕਹਿੰਦੇ ਨੇ ਬਈ ਇਹਦੀ ਹਿੰਦੀ ਜ਼ਿਆਦਾ ਹੈ। ਕਿਉਂ? ਕਿਉਂਕਿ ਮੇਰੀ ਪੰਜਾਬੀ ਸਟੱਡੀ ਬਹੁਤ ਘੱਟ ਹੈ। ਤੇ ਜਿਨ੍ਹਾਂ ਦੀ ਪੰਜਾਬੀ ਸਟੱਡੀ ਬਹੁਤ ਜ਼ਿਆਦਾ ਹੈ, ਜਿਵੇਂ ਕਿ ਆਪਣੇ ਟਹਿਣਾ ਵੀਰ ਜੀ ਨੇ, ਉਹਨਾਂ ਦੀ ਦੇਖੋ ਕਿਵੇਂ, ਮਤਲਬ ਉਹ ਹਰ ਇੱਕ ਸ਼ਬਦ ਜਿਹੜਾ ਹੈ ਪੰਜਾਬੀ ਦਾ ਲੈਂਦਾ, ਮਤਲਬ ਜਿਹੜਾ ਇੰਗਲਿਸ਼ ਦਾ ਸ਼ਬਦ ਹੈ ਨਾ, ਉਹ ਵੀ ਨਹੀਂ ਇਸਤੇਮਾਲ ਕਰਦੇ ਕਿਤੇ ਵੀ, ਉਹ ਪੰਜਾਬੀ ਹੀ, ਠੇਠ ਪੰਜਾਬੀ ਇਸਤੇਮਾਲ ਕਰਦੇ ਨੇ। ਤੋ ਇਹੋ ਜਿਹੇ ਜਿਹੜੇ ਲੋਕ ਨੇ, ਇਹੋ ਜਿਹੇ ਸਾਡੇ ਵੀਰ ਭੈਣ ਨੇ, ਉਹਨਾਂ ਨੂੰ ਸੁਣਨਾ ਚਾਹੀਦਾ, ਉਹਨਾਂ ਤੋਂ ਸਿੱਖਣ ਨੂੰ ਬੜਾ ਕੁਝ ਮਿਲਦਾ ਹੈ। ਜਿਵੇਂ ਐਡਵੋਕੇਟ ਹੈਗੇ ਨੇ ਸਿਮਰਨਜੀਤ ਕੌਰ ਗਿੱਲ, ਉਹਨਾਂ ਦੀ ਵੀਡੀਓ ਦੇਖੋ, ਉਹਨਾਂ ਤੋਂ ਬੜਾ ਕੁਝ ਸਿੱਖਣ ਨੂੰ ਮਿਲਦਾ ਹੈ। ਸੋ ਇਹੋ ਜਿਹੇ ਵੀਰ ਭੈਣ ਵੀ ਹੈਗੇ ਨੇ ਜੋ ਸਾਨੂੰ ਬਹੁਤ ਕੁਝ ਸਿਖਾਉਂਦੇ ਨੇ। ਤੇ ਠੀਕ ਹੈ, ਤੁਹਾਨੂੰ ਜਵਾਬ ਮਿਲ ਗਿਆ ਜੀ। ਤੇ ਭੈਣ ਜੀ ਹੋਣਾਂ ਦਾ ਜਗਜੀਤ ਕੌਰ ਸੀ ਨਾਮ ਸੀ? ਜਗਜੀਤ ਕੌਰ ਭੈਣ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ ਗਲਤੀ ਧਿਆਨ 'ਚ ਲਿਆਈ। ਅਸੀਂ ਬਾਰ-ਬਾਰ ਬੇਨਤੀ ਕਰਦੇ ਹਾਂ, ਸਾਡੀ ਗਲਤੀ ਸਾਡੇ ਧਿਆਨ 'ਚ ਲਿਆਇਆ ਕਰੋ ਤਾਂ ਅਸੀਂ ਸੁਧਾਰ ਕਰ ਸਕੀਏ। ਦੇਖੋ, ਤੁਹਾਡੇ ਤੋਂ ਇਹ ਸਿੱਖਣਾ ਹੈ ਤੇ ਜੋ ਸਿੱਖਦੇ ਹਾਂ ਸਾਰਿਆਂ ਨਾਲ ਸਾਂਝਾ ਕਰ ਦਿੰਦੇ ਹਾਂ। ਤੇ ਗੁਰਬਾਣੀ ਦਾ ਫਰਮਾਨ ਹੈ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਠੀਕ, ਇੰਨੀ ਕੁ ਬੇਨਤੀ ਪ੍ਰਵਾਨ ਕਰਨੀ, ਭੁੱਲ ਚੁੱਕ ਲਈ ਖਿਮਾ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।